ਸਾਰੇ ਦਰਸ਼ਕਾਂ ਨੂੰ ਪਿਆਰ ਭਰੀ ਸਤਿ ਸ੍ਰੀ ਅਕਾਲ। ਮੈਂ ਤੁਹਾਡਾ ਆਪਣਾ ਗੁਰਜੀਤ ਸਿੰਘ ਸੰਧੂ, ਤੁਸੀਂ ਦੇਖ ਰਹੇ ਹੋ On Pro Punjabi. ਤੁਹਾਨੂੰ ਅੱਜ ਦੱਸਦਿਆਂ ਬੜੀ ਖੁਸ਼ੀ ਹੋ ਰਹੀ ਹੈ ਕਿ ਅੱਜ ਸ਼ਹਿਰ sardulgarh ਦੇ ਵਿੱਚ ਅਸੀਂ ਇਸ ਵਕਤ ਮੌਜੂਦ ਹਾਂ, ਜਿੱਥੇ ਕਿ 6 ਰੁਪਇਆਂ ਵਾਲੀ ਲਾਟਰੀ ਦੇ ਵਿੱਚੋਂ ਬੰਦੇ ਨੂੰ 4.5 ਲੱਖ ਰੁਪਏ ਦਾ ਇਨਾਮ ਹੈ ਜਿਹੜਾ ਉਹ ਨਿਕਲਿਆ। ਅੱਜ ਅਸੀਂ ਉਸੇ ਲਾਟਰੀ ਸਟਾਲ ਦੇ ਉੱਪਰ ਮੌਜੂਦ ਹਾਂ ਤੇ ਤੁਹਾਨੂੰ ਇੱਥੇ ਦੱਸਣਯੋਗ ਬਣਦਾ ਕਿ ਇਸ ਤੋਂ ਪਹਿਲਾਂ ਵੀ ਇਸੇ ਸੇਮ ਵਿਅਕਤੀ ਨੂੰ ਪਹਿਲਾਂ ਤਕਰੀਬਨ 2 ਲੱਖ ਰੁਪਏ ਦੇ ਆਸ-ਪਾਸ ਹੈ ਜਿਹੜਾ ਇਨਾਮ ਪਹਿਲਾਂ ਵੀ ਨਿਕਲਿਆ। ਆਪਾਂ ਸਾਰੀ ਜਾਣਕਾਰੀ ਲਵਾਂਗੇ। ਆਪਾਂ ਸ਼ਰਮਾ ਲਾਟਰੀ ਸਟਾਲ ਦੇ ਉੱਪਰ ਇਸ ਟਾਈਮ ਮੌਜੂਦ ਹਾਂ, ਜਿਹੜੀ ਬੱਸ ਸਟੈਂਡ ਦੇ ਕੋਲ ਹੈ, ਤੇ ਇੱਥੇ ਆਪਾਂ ਗੱਲਬਾਤ ਕਰਦੇ ਹਾਂ। ਬਾਈ ਜੀ ਸਾਡੇ ਨਾਲ ਨੇ ਜਿਨ੍ਹਾਂ ਨੂੰ ਅੱਜ ਇਨਾਮ ਨਿਕਲਿਆਗਾ। ਬਾਈ ਜੀ, ਕੀ ਨਾਮ ਹੈ ਤੁਹਾਡਾ?
ਮੇਰਾ ਨਾਮ ਜੀ ਪ੍ਰੀਤਪਾਲ ਸਿੰਘ ਜੀ।
ਕਿਹੜਾ ਪਿੰਡ ਹੈ ਬਾਈ?
ਪਿੰਡ ਖੁੰਬਰ ਜੀ।
ਖੁੰਬਰ ਹੈ। ਬਾਈ ਜੀ, ਤੁਹਾਨੂੰ ਪਹਿਲਾਂ ਤਾਂ ਇਹ ਦੱਸੋ, ਸਾਰੇ ਤੋਂ ਪਹਿਲਾਂ ਪਤਾ ਕਿਵੇਂ ਲੱਗਿਆ ਵੀ ਮੈਨੂੰ ਲਾਟਰੀ ਨਿਕਲ ਗਈ?
ਲਾਟਰੀ ਦਾ ਹੀ ਮੈਂ ਆਪ ਖੁਦ ਰਿਜ਼ਲਟ ਵੈਸੇ ਤਾਂ ਦੇਖ ਲੈਣਾ ਗੂਗਲ ਤੇ, ਪਰ ਮੈਂ ਚੈੱਕ ਨਹੀਂ ਕਰਦਾ। ਆ ਬਾਈ ਜੀ ਦਾ ਫੋਨ ਆਉਂਦਾ ਤੇ ਬਾਈ ਜੀ ਨੇ ਫੋਨ ਕਰਕੇ ਮੈਨੂੰ ਦੱਸਿਆ। ਬਸ 8:12-13 ਮਿੰਟਾਂ ਤੇ ਮੈਂ ਪਿਆ ਸੀ, ਗੁਰਬਾਣੀ ਚੱਲੀ ਜਾਂਦੀ ਸੀ। ਮੈਂ ਕਿਹਾ ਅੱਜ ਬਾਈ ਦਾ ਫੋਨ ਆ ਗਿਆ ਤਾਂ ਠੀਕ ਹੈ, ਨਹੀਂ ਕੱਲ੍ਹ ਤੋਂ ਪਾਉਣੀ ਨਹੀਂ ਆਪਾਂ, ਵੀ ਬਹੁਤ ਟਾਈਮ ਹੋ ਗਿਆ ਮੈਨੂੰ ਪਾਉਂਦੇ ਨੂੰ ਬਾਈ। ਤੇ ਐਨੇ ਬਸ ਬਾਈ ਦੀ ਬੈਲ ਵੱਜੀ, ਮੈਂ ਦੇਖਿਆ ਨੰਬਰ, ਮੈਨੂੰ ਉਹਦੀ ਉਹ ਲੱਗ ਗਿਆ। ਮੈਨੂੰ ਬਸ ਐਂ ਸੀ, ਪਰ ਐਂ ਨਹੀਂ ਪਤਾ ਸੀ ਵੀ ਇਹ ਪ੍ਰਾਈਜ਼ ਲੱਗਿਆ। ਮੈਂ ਕਿਹਾ ਚੱਲ ਕੋਈ 20-50 ਹਜ਼ਾਰ ਜਿਵੇਂ ਪਹਿਲਾਂ ਲੱਗੇ ਆ ਕਈ ਵਾਰੀ। ਤੇ ਬਾਈ ਕਹਿੰਦਾ ਬਾਈ ਲੱਖ ਲੱਖ ਵਧਾਈਆਂ ਹੋਣ, 4.5 ਲੱਖ ਦਾ ਲੱਗਿਆ ਵੀ ਦੂਜਾ ਪ੍ਰਾਈਜ਼ 50 ਸੀ ਬਾਈ ਨੂੰ। ਬਾਕੀ ਮੈਂ ਨੰਬਰ ਉਹ ਬੋਲਿਆ ਸੀ, ਬਾਈ ਨੇ ਪਹਿਲਾਂ ਗਰੁੱਪ 'ਚ ਪਾਇਆ ਨਾ, ਮੈਂ ਕਿਹਾ ਬਾਈ ਯਾਰ ਆਹ ਨੰਬਰ ਲਾਜ਼ਮੀ ਰੱਖੀ, ਉਸੇ ਦੀ ਨਿਕਲਿਆ। ਪਰਮਾਤਮਾ ਨੇ ਮੂੰਹ ਹੀ ਕਢਾਉਣਾ ਸੀ ਪਤਾ ਨਹੀਂ। ਮੈਂ ਕਿਹਾ ਬਈ ਆਹ 73525 ਵਾਲਾ ਤਾਂ ਲਾਜ਼ਮੀ ਰੱਖੀ, ਤੇ ਬਾਈ ਨੇ ਫਿਰ ਸਾਰੇ ਹੀ ਉਹ ਰੱਖਤੇ।
ਅੱਛਾ ਬਾਈ ਜੀ, ਤੁਹਾਨੂੰ ਲਾਟਰੀ ਨਿਕਲੀ ਚਲੋ ਇਹਨਾਂ ਦੇ ਤੇ ਪਹਿਲਾਂ ਵੀ ਇਸ ਤੋਂ ਪਹਿਲਾਂ ਲਾਟਰੀ ਕੋਈ ਤੁਹਾਨੂੰ ਨਿਕਲਿਆ, ਇਨਾਮ ਨਿਕਲਿਆ ਇੱਥੋਂ?
ਹਾਂਜੀ, ਪਹਿਲਾਂ ਵੀ ਮੈਨੂੰ ਸ਼ੁਰੂ 'ਚ ਤਾਂ ਬਈ ਮੈਂ ਇੱਥੇ ਝੰਡਾ ਸਾਹਿਬ ਵੀਰਵਾਰ ਨੂੰ ਗੁਰੂ ਘਰ ਆਉਂਦੇ ਹੁੰਦੇ ਆ, ਤੇ ਮੈਂ ਉੱਥੇ ਸੇਵਾ ਸੂਵਾ ਕਰਕੇ ਨਵਾਂ ਦਰਬਾਰ ਉਧਰ ਬਣੀ ਜਾਂਦਾ ਲੰਗਰ ਹਾਲ, ਤੇ ਮੈਂ ਇੱਧਰ ਦੀ ਆ ਕੇ ਬਾਈ ਤੋਂ ਮੈਂ ਲੈ ਗਿਆ ਟਿਕਟਾਂ ਥੋੜ੍ਹੀਆਂ ਹੀ ਆ, ਤਿੰਨ ਚਾਰ ਕਾਪੀਆਂ। ਤੇ ਮੈਂ ਘਰੇ ਗਿਆ ਤੇ ਇੱਕ ਸ਼ਾਮ 6 ਵਜੇ ਵਾਲੀ 6000 ਰੁਪਈਆ ਆਇਆ। ਮੈਂ ਦੂਜੇ ਦਿਨ ਆਇਆ ਆਫਲਾਈਨ, ਉਹ ਉਹਦੇ ਲੈ ਗਿਆ, ਫਿਰ 6000 ਆਇਆ। ਮੈਂ ਫਿਰ ਦੁਬਾਰੇ ਆਇਆ। ਮੈਂ ਬਾਈ ਨੂੰ ਕਿਹਾ, ਮੈਂ ਕਿਹਾ ਬਾਈ ਯਾਰ ਤੇਰਾ ਨੰਬਰ ਦੇ ਦੇ ਜੇ ਆਨਲਾਈਨ ਚੱਲਦਾ ਤਾਂ, ਐਂ ਰੋਜ਼ ਆਉਣਾ ਕਰਨਾ ਔਖਾ ਹੋ ਜਾਂਦਾ। ਫਿਰ ਮੈਂ ਆਨਲਾਈਨ ਪਾਈਆਂ ਕਈ ਦਿਨ ਲਗਾਤਾਰ, 5-6 ਦਿਨ, ਮਤਲਬ ਮਾੜਾ ਮੋਟਾ ਕਦੇ 1200 ਆ ਗਿਆ, ਕਦੇ ਕਿਵੇਂ 10 ਸੀਰੀਜ਼ ਚੋਂ ਨਾ।
ਫਿਰ ਇੱਕ ਦਿਨ ਬਾਈ ਦਾ ਫੋਨ ਗਿਆ, ਮੈਂ ਜੈਤੋ ਤੋਂ ਹਲ ਮੰਗਾਏ ਸੀ ਨਵੇਂ 15 50,000 ਦੇ, ਤੇ ਬਾਈ ਦਾ ਫੋਨ ਗਿਆ ਸੀ, ਹਲ ਲਾਈ ਜਾਂਦੇ ਹਾਂ। ਬਾਈ ਕਹਿੰਦਾ ਬਾਈ ਵਧਾਈਆਂ ਹੁਣ 100 ਸੀਰੀਜ਼ ਚੋਂ 250 ਵਾਲਾ ਲੱਗਿਆ ਵੀ 25,000 ਆ ਗਿਆ ਤੁਹਾਨੂੰ। ਮੈਂ ਕਿਹਾ ਚੱਲੋ ਅੱਧ ਤਾਂ ਨਿਕਲਿਆ ਆ। ਫਿਰ ਬਸ ਐਂ ਬਸ ਰੂਟੀਨ ਚੱਲਦਾ ਰਿਹਾ ਜੀ। ਮੈਂ ਲਗਾਤਾਰ ਬਾਈ ਨੂੰ ਫੋਨ ਕਰਦਾ, ਇਹ ਗਰੁੱਪ 'ਚ ਪਾਉਂਦਾ ਵੀ ਆਹ ਸਿਲੈਕਟ ਕਰਦੇ ਟਿਕਟਾਂ ਕਰਦੇ ਰਹੇ। ਐਨੇ ਫਿਰ ਕਈ ਦਿਨਾਂ ਬਾਅਦ ਪਿਛਲੇ ਤੋਂ ਪਿਛਲੇ ਸ਼ਨੀਵਾਰ ਨੂੰ ਹੀ ਉਹਦੇ ਫਿਰ 2.25 ਲੱਖ ਨਿਕਲੇ ਜੀ।
ਅੱਛਾ।
ਹਾਂਜੀ, ਤੇ ਆਹ ਸ਼ਨੀਵਾਰ ਨੂੰ ਕੱਲ੍ਹ ਫਿਰ ਬਾਈ ਦਾ ਫੋਨ ਗਿਆ 4.5 ਆ ਗਏ।
ਦਰਸ਼ਕੋ, ਦੱਸ ਦਈਏ ਇੱਥੇ ਇਹ ਨਾ ਬੰਦਾ ਜਿਹੜਾ ਭਰਾ ਹੈ ਸਾਡਾ, ਇਹ ਬਾਬੇ ਤੋਂ ਘੱਟ ਨਹੀਂ ਹੈਗਾ, ਕਹਿੰਦਾ ਲਗਾਤਾਰ ਹੀ ਨਿਕਲੀ ਤੁਰੇ ਜਾਂਦੇ ਆ। ਇੱਥੇ ਭਰਾਵਾ ਸਾਲਾਂ ਹੀ ਹੋ ਗਏ ਪਾਉਂਦੇ ਨੂੰ, ਕਿਤੇ ਨਹੀਂ ਨਿਕਲਿਆ।
ਨਜ਼ਰ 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 ਨਾ ਲਾ ਦੀ ਬਾਈ ਯਾਰ।
ਨਹੀਂ ਨਹੀਂ, ਨਜ਼ਰ ਨਹੀਂ ਲਾਉਂਦੇ ਭਾਈ, ਸ਼ੁਭ ਕਾਮਨਾਵਾਂ ਦਿੰਦੇ ਆ, ਨਿਕਲਦੇ ਰਹਿਣਾ, ਨਜ਼ਰ ਨਹੀਂ ਲਾਉਂਦੇ। ਅੱਛਾ ਭਾਈ, ਇਹਨਾਂ ਪੈਸਿਆਂ ਦਾ ਹੁਣ ਤੁਸੀਂ ਕੀ ਕਰਦੇ ਹੋ? ਖੇਤੀਬਾੜੀ ਕਰਦੇ ਹੋ ਤੁਸੀਂ, ਕੀ ਕਰੋਗੇ ਇਹਨਾਂ ਪੈਸਿਆਂ ਦਾ ਹੁਣ?
ਹਾਂਜੀ ਬਾਈ, ਪਹਿਲਾਂ ਤਾਂ ਬਾਬਾ ਜੀ ਦਾ ਸ਼ੁਕਰਾਨਾ ਕਰਾਂਗੇ, ਬਾਕੀ ਫਿਰ ਲੋਕਾਂ ਦੇ ਤੈਨੂੰ ਪਤਾ ਜ਼ਿਮੀਂਦਾਰਾਂ ਦੇ ਰੇਹ ਸਪਰੇਅ ਵਾਲਿਆਂ ਦੇ ਕੋਈ ਦੇਣੇ ਉਧਰੋਂ ਨਾ ਫੜਨੇ ਪੈਣਗੇ ਆੜਤ ਤੋਂ, ਚੱਲ ਕੰਮ ਚੱਲ ਜੂਗਾ ਹਨਾ। ਬਾਕੀ ਬੱਚਿਆਂ ਦੀਆਂ ਫੀਸਾਂ ਬਹੁਤ ਬਈ ਕੰਮ ਧੰਦੇ ਹੁੰਦੇ ਆ ਜ਼ਿਮੀਂਦਾਰਾਂ ਦੇ, ਤੇਲ ਵਾਲੇ ਦੇ ਪੰਪ ਵਾਲੇ ਦੇ ਖੜੇ ਆ 70-80 ਹਜ਼ਾਰ ਸਾਰਾ ਚੱਲ ਵੀ।
ਪਰ ਜ਼ਿਮੀਂਦਾਰ ਦਾ ਕਰਜ਼ੇ ਵਾਲੀ ਹੁੰਦੇ ਬਸ, ਸਹੀ ਲਾ ਲਓ।
ਹਾਂਜੀ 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 ਹਾਂਜੀ, ਵੀ ਚੱਲ ਐ ਮਾੜਾ ਜਿਹਾ ਹੱਥ ਹੌਲਾ ਹੋ ਜਾਂਦਾ ਇਹ ਜਿਹਾ ਕੁਛ ਹਨਾ ਆ ਜੇ ਨਾਲ
ਬਿਲਕੁਲ ਭਰਾ,
ਸਹਾਰਾ ਸਹਾਰਾ ਹੀ ਹੈ ਬਾਈ।
ਸਹਾਰਾ ਲੱਗ ਜਾਂਦਾ, ਬਹੁਤ ਸਹਾਰਾ ਜੀ ਇਹਦੇ ਨਾਲ ਮੈਨੂੰ।
ਬਾਈ ਨੇ ਕੋਈ ਵੀ ਇਹ ਦੇਖ ਲਓ ਵੀ ਹਵਾ 'ਚ ਗੱਲ ਨਹੀਂ ਕਰੀ, ਸਾਰੀਆਂ ਆਪਦੀਆਂ ਕਬੀਲਦਾਰੀ ਦੀਆਂ ਗੱਲਾਂ ਦੱਸੀਆਂ ਵੀ ਆਪਦੇ ਇੱਥੇ ਇੱਥੇ ਜਿਹੜੇ ਰੁਪਈਏ ਖਰਚ ਹੋਣਗੇ। ਤੇ ਮੈਂ ਆਪਦੇ ਮਾਧਿਅਮ ਰਾਹੀਂ ਤੁਹਾਨੂੰ ਇਹ ਵੀ ਦੱਸਣਾ ਚਾਹੂੰਗਾ ਕਿ ਸਭ ਲੋਕਾਂ ਨੂੰ ਆਪੋ ਆਪਣੀ ਕਿਸਮਤ ਹੈ ਜਿਹੜੀ ਅਜਮਾਉਣੀ ਚਾਹੀਦੀ ਹੈ, ਪਤਾ ਨਹੀਂ ਕਿਹੜੇ ਬੰਦੇ ਦੀ ਕਦੋਂ ਕਿਸਮਤ ਹੈ ਜਿਹੜੀ ਕੰਮ ਕਰ ਜੇ। ਆਪਣੇ ਨਾਲ ਬਾਈ ਜੀ ਲਾਟਰੀ ਸਟਾਲ ਵਾਲੇ ਮੌਜੂਦ ਨੇ, ਆਪਾਂ ਇਹਨਾਂ ਨਾਲ ਵੀ ਗੱਲਬਾਤ ਕਰਾਂਗੇ। ਹਾਂਜੀ ਹਾਂਜੀ ਬਾਈ ਜੀ।
ਮੇਰੀ ਵਾਈਫ ਮੈਨੂੰ ਕਹਿੰਦੀ ਵੀ ਤੂੰ ਲਗਾਤਾਰ 1500 2000 2500 ਰੋਜ਼ ਗਾਲਦਾ। ਪਰਸੋਂ ਚੌਥੇ ਉਹਨੇ ਮੈਨੂੰ ਕਿਹਾ, ਮੈਨੂੰ ਕਹਿੰਦੀ ਬਸ ਤੂੰ ਬੰਦ ਕਰ ਦੇ। ਮੈਂ ਉਹਨੂੰ ਕਹਿ ਤਾ, ਮੈਂ ਕਿਹਾ ਚੱਲ ਆਪਾਂ ਬੰਦ ਕਰ ਦਿੰਦੇ ਹਾਂ ਵੀ ਘਰੇ ਵੀ ਹੁਣ ਹੁੰਦਾ ਹੀ ਆ ਬਈ ਰੋਜ਼ ਦੇ ਪੈਸੇ ਹਨਾ ਤੇ ਜਾਂਦੇ। ਮੈਂ ਫਿਰ ਪਰਸੋਂ ਚੋਂ 6000 ਨਿਕਲਿਆ, ਮੈਂ ਕਿਹਾ 6 ਤਾਂ ਆ ਗਿਆ। ਕਹਿੰਦੀ ਇਹ ਤਾਂ ਤੇਰੇ ਲੱਗਦੇ ਆ ਜਿਹੜੇ ਉਹ ਵੀ ਨਹੀਂ ਮੁੜੇ ਹਜੇ। ਤੇ ਫਿਰ ਮੈਂ ਕਿਹਾ ਚੱਲ ਮੈਂ ਪਾਉਂਦਾ ਨਹੀਂ, ਮੈਂ ਉਹਨੂੰ ਦੱਸਿਆ ਨਹੀਂ। ਮੈਂ ਫੇਰ ਵੀ ਪਰ ਬਾਈ ਨੂੰ ਕਹੀ ਗਿਆ, ਮੈਂ ਕਿਹਾ ਯਾਰ ਪਾ ਦਿਆ ਕਰ। ਫਿਰ ਰਾਤ ਨੂੰ ਦੱਸਿਆ, ਖੁਸ਼ ਬਹੁਤ ਹੋਈ ਵਿਚਾਰੀ, ਚਲੋ ਵੀ ਚੱਲ ਕੋਈ ਨਾ ਕੋਈ।
ਜਦੋਂ ਚਲੋ ਘਰੇ ਪੈਸਾ ਆਉਣਾ ਤਾਂ ਖੁਸ਼ੀ ਤਾਂ ਆਉਂਦੀ ਵੀ ਹੈ, ਚਲੋ ਜਾਇਜ਼ ਵੀ ਹੈ ਨਾ। ਹਾਂਜੀ ਬਾਈ, ਤੁਹਾਡਾ ਕੀ ਨਾਮ ਹੈ?
ਮੇਰਾ ਨਾਮ ਜੀ ਪ੍ਰਵੀਨ ਸ਼ਰਮਾ ਜੀ।
ਅੱਛਾ ਬਾਈ ਜੀ, ਕਿੰਨੇ ਟਾਈਮ ਤੋਂ ਆਪਾਂ ਇੱਥੇ ਲਾਟਰੀ ਦਾ ਕੰਮ ਕਰਦੇ ਹਾਂ ਤੇ ਕਿੰਨੇ ਕੁ ਨਾਮ ਹੈ ਜਿਹੜੇ ਨਿਕਲ ਗਏ?
ਅਤੇ ਮੈਨੂੰ ਜੀ ਇਸ ਪੂਰੇ 7 ਮਹੀਨੇ ਹੋ ਗਏ ਜੀ। ਇਹਦੇ 'ਚ ਸਾਡੇ ਕੋਲ 7 ਮਹੀਨਿਆਂ ਦੇ ਵਿੱਚ 90,000, 45,000 ਜੀ, 25,000, 2.25 ਲੱਖ, 4.5 ਲੱਖ, ਮਤਲਬ ਕਿ ਤਕਰੀਬਨ ਅਸੀਂ ਇੱਕ ਮਹੀਨੇ 'ਚ 2-3 ਪ੍ਰਾਈਜ਼ ਅਸੀਂ ਕੱਢ ਦਿੰਦੇ ਹਾਂ ਜੀ। ਪਰਮਾਤਮਾ ਦੀ ਕਿਰਪਾ ਨਾਲ, ਵਾਹਿਗੁਰੂ ਦੀ ਕਿਰਪਾ ਨਾਲ, ਭਰਾਵਾਂ ਦੀ ਕਿਰਪਾ ਨਾਲ ਇਹ ਸਾਡੇ ਸਟਾਲ ਤੋਂ ਨਾਮ ਲੱਗਦੇ ਆ ਰਹੇ ਨੇ। ਅੱਜ ਇਹ ਪਹਿਲਾ ਦਿਨ ਆਇਆ ਜੀ 'ਚ 4.5 ਲੱਖ ਰੁਪਏ ਸਾਡੇ ਕਾਊਂਟਰ ਤੋਂ ਲੱਗ ਚੁੱਕੇ ਜੀ।
ਉਹ ਦਿਨ ਵੀ ਦੂਰ ਨਹੀਂ ਹੈਗੇ ਬਾਈ ਜੀ ਜਦੋਂ 1 ਕਰੋੜ ਵੀ ਤੇ 5 ਕਰੋੜ ਵੀ ਇਸੇ ਸਟਾਲ ਤੋਂ ਨਿਕਲਣਾ।
ਉਹ ਪਰਮਾਤਮਾ ਦੀ ਕਿਰਪਾ ਹੋਵੇ ਜੀ, ਮਿਹਰ ਹੋਵੇ ਤਾਂ 1 ਕਰੋੜ ਕੀ 2.5 ਕਰੋੜ ਦਾ ਅੱਗੇ ਬੰਪਰ ਆ ਰਿਹਾ ਜੀ 21/6 ਨੂੰ ਜਿਹੜਾ ਨਿਕਲਣਾ, ਉਹ ਵੀ ਪਰਮਾਤਮਾ ਕਰੇ ਕਿਰਪਾ ਵੀ ਇੱਥੇ 2.5 ਕਰੋੜ ਵੀ ਆਪਾਂ ਇਹੀ ਸਟਾਲ 'ਤੇ ਕੱਢੀਏ ਜੀ।
ਅੱਛਾ ਬਾਈ ਜੀ, ਜਦੋਂ ਤੁਹਾਨੂੰ ਨਾਮ ਨਿਕਲਦਾ ਟਿਕਟ ਦੇ ਵਿੱਚ, ਤੁਹਾਨੂੰ ਕਿਵੇਂ ਪਤਾ ਲੱਗਦਾ ਵੀ ਸਾਡੇ ਕਾਊਂਟਰ ਤੋਂ ਨਾਮ ਨਿਕਲ ਗਿਆ, ਜਾਂ ਕਿਵੇਂ ਕਿਸ ਬੰਦੇ ਤੱਕ ਪਹੁੰਚ ਕਰਦੇ ਹੋ?
ਇਹ ਸਾਨੂੰ ਉੱਪਰੋਂ ਕੰਪਨੀ ਕੰਨੀਓ ਜੀ ਫੋਨ ਆ ਜਾਂਦਾ ਵੀ ਤੁਹਾਡੇ ਕੋਲ ਆਹ ਨੰਬਰ ਸੇਲ ਹੋ ਚੁੱਕਿਆ ਜੀ। ਫਿਰ ਅਸੀਂ ਦੇਖਦੇ ਵੀ ਇਹ ਨੰਬਰ ਅਸੀਂ ਕਿਹੜੇ ਬੰਦੇ ਨੂੰ ਅਸੀਂ ਸੇਲ ਕੀਤਾ ਜੀ। ਉਹ ਅਸੀਂ ਆਪਦਾ ਡਾਟਾ ਚੈੱਕ ਕਰਦੇ ਹਾਂ, ਡਾਟੇ ਤੋਂ ਸਾਨੂੰ ਪਤਾ ਲੱਗ ਜਾਂਦਾ ਵੀ ਅਸੀਂ ਇਹ ਟਿਕਟ ਇਸ ਬੰਦੇ ਨੂੰ ਸੇਲ ਕੀਤੀ ਹੈ ਜੀ। ਫਿਰ ਅਸੀਂ ਉਸ ਨੂੰ ਕਾਲ ਕਰਕੇ ਦੱਸਦੇ ਹਾਂ ਵੀ ਤੇਰਾ ਇਹ ਪ੍ਰਾਈਜ਼ ਜਿਹੜਾ ਹਿੱਟ ਹੋ ਗਿਆ। ਇਹ ਅਸੀਂ ਜਿਹੜੀ ਲੋਟਰੀ ਵੇਚੀ ਸੀ ਜੀ, ਇਹ ਅਸੀਂ ਔਨਲਾਈਨ ਵੇਚੀ ਸੀ, ਇਹਨਾਂ ਨੇ WhatsApp 'ਤੇ ਖਰੀਦੀ ਸੀ ਜੀ।
ਠੀਕ ਹੈ, WhatsApp ਰਾਹੀਂ ਕੀ।
ਹਾਂਜੀ।
ਅੱਛਾ ਬਾਈ ਜੀ, ਇੱਕ ਚੀਜ਼ ਹੋਰ ਇੱਥੇ ਵੀ ਕਾਫੀ ਲੋਕਾਂ ਨੂੰ ਇਹ ਨਹੀਂ ਪਤਾ ਲਾਟਰੀ ਤਾਂ ਨਿਕਲ ਜਾਂਦੀ ਹੈ, ਵੀ ਇਹਦੀ ਪੇਮੈਂਟ ਆਉਣ ਦਾ ਕੀ ਪ੍ਰੋਸੈਸ ਹੁੰਦਾ, ਉਹ ਵੀ ਥੋੜ੍ਹਾ ਜਿਹਾ ਦੱਸ ਦਿਓ।
ਇਹਦਾ ਪੇਮੈਂਟ ਦੇ ਜੀ ਦੋ ਮੈਥਡ ਹੁੰਦੇ ਨੇ ਜੀ। ਇੱਕ ਤਾਂ ਹੁੰਦਾ ਕੈਸ਼ ਰਾਹੀਂ ਪੇਮੈਂਟਾਂ, ਜਿਵੇਂ ਛੋਟੀਆਂ ਮੋਟੀਆਂ ਪੇਮੈਂਟਾਂ ਹੁੰਦੀਆਂ ਨੇ ਜੀ, 6000 ਹੋ ਗਿਆ, 4500 ਹੋ ਗਿਆ, 45,000 ਹੋ ਗਿਆ। ਜਿਹੜੀਆਂ ਉਸ ਤੋਂ ਬਾਅਦ ਲੱਖ 'ਚ ਪੇਮੈਂਟ ਪਹੁੰਚ ਜਾਂਦੀ ਹੈ ਜੀ, ਉਹਨਾਂ ਦਾ ਜਿਵੇਂ ਕਰੋੜ ਹੋ ਗਿਆ ਤਾਂ ਉਹ 45 ਦਿਨ ਦਾ ਗੌਰਮੈਂਟ ਦਾ ਪ੍ਰੋਸੈਸ ਹੀ ਹੈ ਜੀ। ਜਿਵੇਂ ਹੁਣ 2.25 ਲੱਖ ਹੋ ਗਿਆ ਜਾਂ 4.5 ਲੱਖ ਹੋ ਗਿਆ, ਇੱਕ ਇਹਨਾਂ ਦਾ ਕਲੇਮ ਫਾਰਮ ਹੁੰਦਾ ਜੀ। ਆ ਨਾਗਾਲੈਂਡ ਸਟੇਟ ਦੀ ਲੋਟਰੀ ਹੈਗੀ ਜੀ, ਇਹ ਕਲੇਮ ਫਾਰਮ ਹੈ ਜੀ ਇਹਨਾਂ ਦਾ। ਉਹ ਨਾ ਇਹਨਾਂ ਦਾ ਆਧਾਰ ਕਾਰਡ, ਪੈਨ ਕਾਰਡ ਕੀਤਾ ਹੋਇਆ ਮੈਚ, ਉਹ ਅਗਲੇ ਦਿਨ ਇਹਨਾਂ ਦੀ RTS ਕਰਕੇ ਇਹਨਾਂ ਦੇ ਖਾਤੇ ਦੇ ਵਿੱਚ ਟ੍ਰਾਂਸਫਰ ਹੋ ਜਾਂਦੀ ਹੈ ਪੇਮੈਂਟ ਜੀ।
ਕਿੰਨਾ ਕੁ ਟਾਈਮ ਲੱਗ ਜਾਂਦਾ ਬਾਈ ਜੀ ਉਸ?
ਮੀਨਸ ਇਹ ਮੰਨ ਕੇ ਚਲੋ ਅੱਜ ਅਸੀਂ ਫਾਰਮ ਭੇਜ ਦਾਂਗੇ ਜੀ, ਕੱਲ੍ਹ ਨੂੰ RTS ਰਾਹੀਂ ਇਹਨਾਂ ਦੇ ਖਾਤੇ 'ਚ 10:30 11 ਵਜੇ ਪੇਮੈਂਟ ਆ ਜੂਗੀ ਜੀ।
ਅੱਛਾ, ਠੀਕ ਹੈ, ਠੀਕ ਹੈ, ਬਹੁਤ ਵਧੀਆ ਗੱਲ ਹੈ।
ਹਾਂਜੀ।
ਤੇ ਬਾਈ ਜੀ, ਜੇ ਕਿਸੇ ਨੇ ਹੁਣ ਲਾਟਰੀਆਂ, ਹੁਣ ਦੇਖੋ ਨਾਮ ਨਿਕਲ ਰਿਹਾ, ਲੋਕਾਂ ਦਾ ਇੱਕ ਵਿਸ਼ਵਾਸ ਹੈ ਤੁਹਾਡੇ ਨਾਲ ਜਿਹੜਾ ਜੁੜ ਗਿਆ, ਹੁਣ ਜੇ ਕਿਸੇ ਨੇ ਵੀ ਲਾਟਰੀ ਖਰੀਦਣੀ ਹੋਵੇ, ਕਿਉਂਕਿ ਦੂਰ ਦੁਰਾਡੇ ਵਾਲੇ ਲੋਕ ਵੀ ਖਰੀਦਣਗੇ, ਤਾਂ ਉਹਨਾਂ ਵਾਸਤੇ ਤੁਸੀਂ ਕੀ ਸਹੂਲਤ ਰੱਖੀ ਹੋਈ ਹੈ?
ਅਸੀਂ ਉਹਨਾਂ ਲਈ ਆਹ ਸਹੂਲਤ ਰੱਖੀ ਹੈ ਜੀ, ਸਾਡਾ WhatsApp number ਹੈਗਾ 9915517592 ਜੀ। ਕੋਈ ਵੀ ਇਸ 'ਤੇ WhatsApp 'ਤੇ ਟਿਕਟ ਪਾਊਗਾ, ਅਸੀਂ ਉਹਨੂੰ ਬਿੱਲ ਦੇ ਨਾਲ ਬਿੱਲ ਦੇਵਾਂਗੇ, ਨਾਲ ਉਹਦੀ ਲਾਟਰੀ ਦੀ ਫੋਟੋ ਭੇਜਾਂਗੇ ਅਤੇ ਉਹਨਾਂ ਦਾ ਪੂਰਾ ਬਾਇਓਡਾਟਾ ਸੇਵ ਕਰਕੇ ਅਸੀਂ ਉਹਨੂੰ ਭੇਜ ਦਾਂਗੇ ਜੀ।
ਠੀਕ ਹੈ, ਯਾਨੀ ਕਿ ਪੂਰਾ ਪਾਰਦਰਸ਼ੀ ਕੰਮ ਹੈਗਾ।
ਹਾਂ, ਪੂਰਾ ਟਰਾਂਸਪੇਰੈਂਸੀ ਕੰਮ ਹੈ ਜੀ, ਕੋਈ ਇਹਦੇ ਵਿੱਚ ਇਗਨੋਰੈਂਸ ਨਹੀਂ ਹੈਗੀ। ਜੇ ਉਹ ਵੀ ਬੰਦਾ ਸਾਨੂੰ ਲਾਟਰੀ ਪਾਏਗਾ, ਉਹਦੀ ਪੇਮੈਂਟ ਸਾਡੇ ਨੰਬਰ 'ਤੇ ਸੈਂਡ ਕਰੇਗਾ ਸਕਰੀਨਸ਼ੋਟ ਅਤੇ ਟਿਕਟ ਅਸੀਂ ਉਹਨੂੰ ਸੈਂਡ ਕਰਾਂਗੇ। ਇਸ ਤੋਂ ਇਲਾਵਾ ਸਾਡਾ ਕੋਈ ਹੋਰ ਵੀ ਨੰਬਰ ਨਹੀਂ ਹੈਗਾ, ਨਾ ਹੀ ਕੋਈ ਸਾਡਾ WhatsApp group ਚੱਲ ਰਿਹਾ। 9915517592 'ਤੇ ਸਾਡਾ ਜੈਨੂਅਲ ਅਤੇ ਅਫੀਸ਼ੀਅਲ ਨੰਬਰ ਹੈ ਜੀ।
ਠੀਕ ਹੈ, ਬਹੁਤ ਵਧੀਆ ਗੱਲ ਹੈ ਜਿਹੜੀ ਭਰਾ ਨੇ ਦੱਸੀ ਹੈ। ਤੇ ਤੁਸੀਂ ਦੇਖਿਓ, ਭਰਾ ਨੂੰ 4.5 ਲੱਖ ਦੀ ਜਿਹੜੀ ਲੋਟਰੀ ਲੱਗੀ ਹੈ ਤੇ ਭੀੜ ਹੈ ਜਿਹੜੀ ਤੁਸੀਂ ਇੱਥੇ ਦੇਖ ਸਕਦੇ ਹੋ, ਕਾਫੀ ਲੋਕ ਹੈ ਜਿਹੜੇ ਜਮ੍ਹਾਂ ਹੋਏ ਹੋਏ ਆ ਇੱਥੇ ਦੇਖਣ ਵਾਸਤੇ। ਤੇ ਸਾਰਿਆਂ ਦੇ ਲੋਕਾਂ ਦੇ ਵਿੱਚ ਇਹ ਮਨਾਂ ਦੇ ਵਿੱਚ ਵੀ ਹੈਗਾ ਵੀ ਅਸੀਂ ਵੀ ਲਾਟਰੀ ਪਾਈ ਹੁੰਦੀ ਤਾਂ ਸ਼ਾਇਦ ਸਾਨੂੰ ਵੀ ਨਾਮ ਨਿਕਲਦਾ, ਕਿਉਂਕਿ ਭਰਾ ਜੀ ਗੱਲ ਸਿੱਧੀ ਹੈ ਵੀ ਜਿਹੜੀਆਂ ਲਾਟਰੀ ਨਿਕਲਦੀਆਂ ਉਹ ਲਾਟਰੀ ਪਾਉਣ ਨਾਲ ਹੀ ਨਿਕਲਦੀਆਂ, ਬਿਨਾਂ ਲਾਟਰੀ ਟਿਕਟ ਤੋਂ ਲਾਟਰੀ ਨਹੀਂ ਮਿਲਦੀ। ਠੀਕ ਹੈ ਜੀ, ਪਾਓਗੇ ਤਾਂ ਉਹ ਇੱਥੇ ਜ਼ਰੂਰ ਮਿਲੂਗੀ, ਕਦੇ ਨਾ ਕਦੇ ਤੁਹਾਡਾ ਵੀ ਨੰਬਰ ਲੱਗੂਗਾ, ਤੁਹਾਡੀ ਵੀ ਕਿਸਮਤ ਹੈ ਜਿਹੜੀ ਜਾਗੂਗੀ। ਤੇ ਇਹ ਜਿਹੜਾ ਨੰਬਰ ਹੈ ਤੁਹਾਡੇ ਜਿਹੜੇ ਸਕਰੀਨ ਦੇ ਥੱਲੇ ਚੱਲ ਰਿਹਾ ਨੰਬਰ, ਇਸ ਨੰਬਰ ਦੇ ਉੱਪਰ ਤੁਸੀਂ ਇਸ ਲਾਟਰੀ ਸਟਾਲ ਦੇ ਉੱਪਰ ਕੰਟੈਕਟ ਹੈ ਜਿਹੜਾ ਕਰ ਸਕਦੇ ਹੋ। ਇਸ ਤੇ ਤੁਸੀਂ ਟਿਕਟਾਂ ਪ੍ਰਾਪਤ ਕਰ ਸਕਦੇ ਹੋ ਤੇ ਗੂਗਲ ਪੇ, ਫੋਨ ਪੇ ਵਗੈਰਾ ਪੈਸੇ ਜਿਹੜਾ ਇਹਨਾਂ ਨੂੰ ਡਿਜੀਟਲ ਤਰੀਕੇ ਰਾਹੀਂ ਪਾ ਸਕਦੇ ਹੋ। ਤਾਂ ਤੁਹਾਡੀ ਵੀ ਕਿਸਮਤ ਹੈ ਜਿਹੜੀ ਕਦੇ ਨਾ ਕਦੇ ਜ਼ਰੂਰ ਜਾਗੂਗੀ। ਜੇ ਵੀਡੀਓ ਚੰਗੀ ਲੱਗੀ ਤਾਂ ਕਮੈਂਟ ਜ਼ਰੂਰ ਕਰਿਓ ਤੇ ਸ਼ੇਅਰ ਜ਼ਰੂਰ ਕਰਿਓ ਤੇ ਲਾਈਕ ਜ਼ਰੂਰ ਕਰਿਓ। ਤਾਂ ਇਸੇ ਨਾਲ ਹੀ ਸਾਡੇ ਨਾਲ ਬਣੇ ਰਹੋ ਹੋਰ ਖਬਰਾਂ ਵਾਸਤੇ। ਕੈਮਰਾਮੈਨ ਰਮਨ ਦੇ ਨਾਲ ਗੁਰਜੀਤ ਸਿੰਘ ਸੰਧੂ ਦੀ ਖਾਸ ਰਿਪੋਰਟ।